Waheguru ji ਕਾ khalsa, waheguru ਜੀ ਕੀ ਫਤਿਹ।
ਗੋਂਡ ਮਹੱਲਾ ਪੰਜਵਾ। ਸੋ ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਪਰਮੇਸ਼ਰ ਦੇ ਨਾਮ ਦਾ ਅਸਤੋਤਰ ਕਥਨ ਕਰਦੇ ਹਨ। ਆਓ ਆਪਾਂ ਸਾਰੇ ਸਤਿਗੁਰੂ ਮਹਾਰਾਜ ਜੀ ਦੀ ਚੱਲ ਰਹੀ ਸਰਲ ਕਥਾ ਵਿਚਾਰ ਦਾ ਲਾਹਾ ਪ੍ਰਾਪਤ ਕਰਕੇ ਜੀਵਨ ਸਫਲਾ ਕਰੀਏ। ਰਾਮ ਰਾਮ ਰਸੰਗ ਕਰ ਬਿਉਹਾਰ, ਰਾਮ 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 ਪ੍ਰਾਨ ਆਧਾਰ। ਹੇ ਭਾਈ, ਤੂੰ ਰਾਮ ਰਮੇ ਹੋਏ ਵਾ ਰਾਮ ਬਾਗ ਦੀ ਨਿਆਈ ਆਨੰਦ ਦੇਣ ਵਾਲੇ ਰਾਮ ਪਰਮੇਸ਼ਰ ਦੇ ਨਾਮ ਰੂਪੀ ਸੌਦੇ ਨਾਲ ਆਪ ਜਪਣ ਤੇ ਹੋਰਨਾਂ ਤੋਂ ਜਪਾਉਣ ਰੂਪ ਵਿਵਹਾਰ ਵਣਜ ਕਰਨਾ ਕਰ। ਹੇ ਭਾਈ, ਤੂੰ ਰਾਮ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਅੰਦਰ ਵਸਾਉਣਾ ਕਰ, ਰਾਮ ਪਰਮੇਸ਼ਰ ਦੇ ਨਾਮ ਨੂੰ ਰਸਨਾ ਤੇ ਵਸਾਉਣਾ ਕਰ ਅਤੇ ਰਾਮ ਪਰਮੇਸ਼ਰ ਦੇ ਨਾਮ ਨੂੰ ਆਪਣੇ ਪ੍ਰਾਨ ਕੀਏ ਸਵਾਸਾਂ ਜਿੰਦ ਦਾ ਆਧਾਰ ਆਸਰਾ ਬਣਾਉਣਾ ਕਰ। ਰਾਮ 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 ਕੀਰਤਨ ਗਾਏ, ਰਮਤ ਰਾਮ ਸਭ ਰਹਿਓ ਸਮਾਏ। ਜੋ ਰਾਮ ਰਮਿਆ ਹੋਇਆ ਤੇ ਰਾਮ ਬਾਗ ਦੀ ਨਿਆਈ ਆਨੰਦ ਦੇਣ ਵਾਲਾ ਹੈ, ਉਸ ਰਾਮ ਪਰਮੇਸ਼ਰ ਦੇ ਕੀਰਤਨ ਜਸ ਨੂੰ ਗਾਉਣਾ ਕਰ। ਰਮਤ ਵਿਆਪਕ ਸੁੰਦਰ ਰਾਮ ਪਰਮੇਸ਼ਰ ਹੀ ਸਾਰਿਆਂ ਥਾਵਾਂ ਵਿੱਚ ਸਮਾਏ ਸਮਾਰਿਆ ਮਿਲ ਰਿਹਾ ਹੈ। ਸੰਤ ਜਨਾ ਮਿਲ ਬੋਲੋ ਰਾਮ, ਸਭ ਤੇ ਨਿਰਮਲ ਪੂਰਨ ਕਾਮ ਰਹਾਉ। ਹੇ ਭਾਈ, ਤੂੰ ਮਹਾਤਮਾ ਜਨਾਂ ਦੇ ਨਾਲ ਮਿਲਾਪ ਕਰਕੇ ਪਰਮੇਸ਼ਰ ਦੇ ਨਾਮ ਨੂੰ ਬੋਲੋ ਬੋਲਣਾ ਕਰ। ਇਹੋ ਹੀ ਸਾਰਿਆਂ ਤੋਂ ਨਿਰਮਲ, ਉੱਜਲ ਤੇ ਪੂਰਾ ਕੰਮ ਹੈ। ਹੋਰ ਸਾਰੇ ਕੰਮ ਅਧੂਰੇ ਹਨ, ਮੈਲੇ ਹਨ। ਵਾ ਇਹੋ ਪਰਮੇਸ਼ਰ ਦਾ ਨਾਮ ਜਪਣ ਵਾਲਾ ਇਹ ਕੰਮ ਸਾਰਿਆਂ ਕੰਮਾਂ ਤੋਂ ਪਵਿੱਤਰ ਤੇ ਪੂਰਾ ਸਫਲਾ ਹੈ। ਵਾ ਸਾਰੇ ਧਰਮ, ਅਰਥ, ਕਾਮ, ਮੋਖ ਆਦਿ ਕਾਰਜਾਂ ਨੂੰ ਇਹ ਪੂਰੇ ਕਰਨ ਵਾਲਾ ਹੈ। ਰਹਾਉ। ਰਾਮ ਰਾਮ ਧਨ ਸੰਚ ਭੰਡਾਰ, ਰਾਮ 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 ਕਰ ਆਹਾਰ। ਹੇ ਭਾਈ, ਰਮੇ ਹੋਏ ਪਰਮੇਸ਼ਰ ਦੇ ਨਾਮ ਨੂੰ, ਨਾਮ ਰੂਪ ਧਨ ਨੂੰ ਆਪਣੇ ਹਿਰਦੇ ਰੂਪੀ ਭੰਡਾਰੇ ਖਜ਼ਾਨੇ ਵਿੱਚ ਇਕੱਤਰ ਕਰ। ਪ੍ਰਕਾਸ਼ ਰੂਪ ਤੇ ਰਮੇ ਹੋਏ ਰਾਮ ਪਰਮੇਸ਼ਰ ਦਾ ਨਾਮ ਜਪਣ ਸਿਮਰਨ ਕਰਨ ਰੂਪ ਆਪਣੀ ਆਤਮਾ ਦਾ ਆਹਾਰ ਭੋਜਨ ਬਣਾਉਣਾ ਕਰ। ਰਾਮ ਰਾਮ ਵੀਸਰ ਨਹੀਂ ਜਾਏ, ਕਰ ਕਿਰਪਾ ਗੁਰ ਦੀਆ ਬਤਾਏ।
ਪਾਤਸ਼ਾਹ ਫਰਮਾਉਂਦੇ, ਤੈਨੂੰ ਰਾਮ ਰਮੇ ਹੋਏ ਪਰਮੇਸ਼ਰ ਦਾ ਨਾਮ ਕਦੇ ਵੀ ਭੁੱਲ ਨਹੀਂ ਜਾਣਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਮਿਹਰ ਦੀ ਦ੍ਰਿਸ਼ਟੀ ਕਰਕੇ ਸਤਿਗੁਰਾਂ ਨੇ ਇਹ ਮੈਨੂੰ ਬਤਾਏ ਦੱਸ ਦਿੱਤਾ ਹੈ। ਰਾਮ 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 ਸਦਾ ਸਹਾਇ, ਰਾਮ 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 ਲਿਵ ਲਾਏ। ਸੁੰਦਰ ਸਰੂਪ ਰਾਮ ਰਮੇ ਹੋਏ ਰਾਮ ਪਰਮੇਸ਼ਰ ਦਾ ਨਾਮ ਹਮੇਸ਼ਾ ਹੀ ਲੋਕ ਪਰਲੋਕ ਵਿੱਚ ਸਹਾਇਤਾ ਕਰਨ ਵਾਲਾ। ਇਸ ਕਰਕੇ ਰਾਮ ਬਾਗ ਦੀ ਨਿਆਈ ਰਾਮ ਆਨੰਦ ਦੇਣ ਵਾਲੇ ਰਾਮ ਪਰਮੇਸ਼ਰ ਦੇ ਨਾਮ ਨਾਲ ਚਿੱਤ ਦੀ ਲਿਵ ਬਿਰਤੀ ਲਾਉਣਾ ਜੋੜਨਾ ਕਰ। ਰਾਮ ਰਾਮ ਜਪ ਨਿਰਮਲ ਭਏ, ਜਨਮ ਜਨਮ ਕੇ ਕਿਲਬਿਖ ਗਏ। ਰਮੇ ਹੋਏ ਰਾਮ ਪਰਮੇਸ਼ਰ ਦਾ ਨਾਮ ਜਪਣੇ ਵਾਲੇ ਪੁਰਖ ਨਿਰਮਲ ਉਜਲ ਹੋ ਗਏ ਅਤੇ ਉਹਨਾਂ ਦੇ ਜਨਮ ਜਨਮਾਂ ਜਨਮਾਂਤਰਾਂ ਦੇ ਸਾਰੇ ਕਿਲਵਿਖ ਪਾਪ ਨਿਵਰਤ ਹੋ ਗਏ। ਰਮਤ ਰਾਮ ਜਨਮ ਮਰਨ ਨਿਵਾਰੈ, ਉਚਰਤ ਰਾਮ ਭੈ ਪਾਰ ਉਤਾਰੈ। ਜੋ ਰਾਮ ਪਰਮੇਸ਼ਰ ਦੇ ਨਾਮ ਨੂੰ ਰਮਤ ਉਚਾਰਨ ਕਰਦਾ ਹੈ, ਉਸ ਦੇ ਪਰਮੇਸ਼ਰ ਜੰਮਣ ਮਰਨ ਦੇ ਦੁੱਖ ਜਿਹੜੇ ਨਿਵਰਤ ਕਰ ਦਿੰਦਾ ਹੈ, ਉਹਦਾ ਜੰਮਣਾ ਮਰਨਾ ਮੇਟ ਦਿੰਦਾ ਹੈ। ਜੋ ਰਾਮ ਪਰਮੇਸ਼ਰ ਦੇ ਨਾਮ ਨੂੰ ਮਨ ਬਾਣੀ ਸਰੀਰ ਕਰਕੇ ਉਚਰਤ ਹੁੰਦਾ ਉਚਾਰਨ ਕਰਦਾ ਹੈ, ਉਸ ਨੂੰ ਪਰਮੇਸ਼ਰ ਸੰਸਾਰ ਦੇ ਡਰ ਤੋਂ ਵਾ ਭੈਦਾਇਕ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਉਤਾਰੇ ਲਾਹ ਦਿੰਦਾ ਹੈ। ਸਭ ਤੇ ਊਚ ਰਾਮ ਪਰਗਾਸ, ਨਿਸ ਬਾਸਰ ਜਪ ਨਾਨਕ ਦਾਸ। ਹੇ ਭਾਈ, ਜੋ ਪ੍ਰਗਾਸ ਪ੍ਰਕਾਸ਼ ਰੂਪ ਰਾਮ ਪਰਮੇਸ਼ਰ ਸਾਰਿਆਂ ਤੋਂ ਉੱਚਾ ਸ੍ਰੇਸ਼ਟ ਹੈ। ਵਸ ਜੋ ਪਰਮੇਸ਼ਰ ਬ੍ਰਹਮਾ ਸ਼ਿਵਜੀ ਵਿਸ਼ਨੂੰ ਆਦਿ ਸਾਰਿਆਂ ਤੋਂ ਉੱਚਾ ਹੈ। ਜੋ ਰਾਮ ਪਰਮੇਸ਼ਰ ਹਿਰਦੇ ਵਿੱਚ ਗਿਆਨ ਦਾ ਪ੍ਰਗਾਸ ਪ੍ਰਕਾਸ਼ ਕਰਨ ਵਾਲਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਪਰਮੇਸ਼ਰ ਦਾ ਦਾਸ ਸੇਵਕ ਬਣ ਕੇ ਉਸ ਨੂੰ ਨਿਸ ਰਾਤ ਬਾਸਰ ਦਿਨ, ਭਾਵ ਦਿਨ ਰਾਤ ਦਿਲ ਦੀ ਭਾਵਨਾ ਨਾਲ ਜਪਣਾ ਕਰ, ਆਰਾਧਨਾ ਕਰ। ਗੋਂਡ ਮਹੱਲਾ ਪੰਜਵਾ। ਉਨ ਕੋ ਖਸਮ ਕੀਨੀ ਠਾਕ ਹਾਰੇ, ਦਾਸ ਸੰਗ ਤੇ ਮਾਰ ਬਿਦਾਰੇ। ਉਨ ਤੋਂ ਭਾਵ ਉਹਨਾਂ ਪੰਜ ਕਾਮਾਦਿਕ ਵਿਕਾਰਾਂ ਨੂੰ ਖਸਮ ਮਾਲਕ ਪਰਮੇਸ਼ਰ ਨੇ ਭਗਤਾਂ ਵੱਲ ਜਾਣ ਤੋਂ ਠਾਕ ਹਾਰੇ ਹੁੰਦਾ ਰੁਕਾਵਟ ਪਾਉਣਾ ਕੀਤੀ ਹੈ, ਰੋਕ ਪਾ ਦਿੱਤੀ ਵੀ ਤੁਸੀਂ ਨਹੀਂ ਜਾਣਾ ਉਹਨਾਂ ਵੱਲ, ਭਾਵ ਭਗਤਾਂ ਨੂੰ ਨਹੀਂ ਸਤਾਉਣਾ ਜਾ ਕੇ। ਇਸ ਕਰਕੇ ਕਾਮਾਦਿਕ ਵਿਕਾਰ ਭਗਤਾਂ ਦੇ ਸਨਮੁਖ ਹਾਰ ਥੱਕ ਗਏ। ਆਪਣੇ ਦਾਸ ਸੇਵਕ ਦੇ ਸਾਥ ਤੋਂ ਨਾਲੋਂ ਭਾਵ ਉਹ ਪੰਜੇ ਕਾਮਾਦਿਕ ਵਿਕਾਰ ਵਿਵੇਕ ਰੂਪੀ ਸ਼ਸਤਰ ਦੇ ਨਾਲ ਮਾਰ ਕੇ ਬਿਦਾਰੇ ਤੋਂ ਭਾਵ ਨਾਸ਼ ਕਰ ਦਿੱਤੇ ਹਨ, ਭਾਵ ਅੰਦਰੋਂ ਬਾਹਰ ਕੱਢ ਦਿੱਤੇ।
ਗੋਬਿੰਦ ਭਗਤ ਕਾ ਮਹਿਲ ਨ ਪਾਇਆ, RAM ਜਨਾ ਮਿਲ ਮੰਗਲ ਗਾਇਆ। ਜੋ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦਾ ਭਗਤ ਹੈ, ਉਸ ਦੇ ਹਿਰਦੇ ਰੂਪ ਮਹੱਲ ਵਿੱਚ ਕਾਮਾਦਿਕ ਵਿਕਾਰਾਂ ਨੇ ਟਿਕਣਾ ਨਹੀਂ ਪਾਉਣਾ ਕੀਤਾ, ਕਿਉਂਕਿ RAM ਪਰਮੇਸ਼ਰ ਦੇ ਭਗਤ ਜਨਾਂ ਨੇ ਆਪਸ ਵਿੱਚ ਮਿਲ ਇਕੱਤਰ ਹੋ ਕੇ ਪਰਮੇਸ਼ਰ ਦੇ ਮੰਗਲ ਜਸ ਨੂੰ ਗਾਉਣਾ ਕੀਤਾ ਹੈ। ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, RAM ਭਗਤ ਕੇ ਪਾਨੀਹਾਰ ਰਹਾਉ। ਸਾਰੀ ਸ੍ਰਿਸ਼ਟੀ ਲੋਕਾਈ ਦੇ ਸਿਰ ਉੱਤੇ ਪੰਜ ਕਾਮ ਕ੍ਰੋਧ ਆਦਿ ਵਿਕਾਰ ਸਿੱਕਦਾਰ ਥਾਣੇਦਾਰ ਬਣੇ ਹੋਏ, ਪਰੰਤੂ RAM ਪਰਮੇਸ਼ਰ ਦੀ ਭਗਤੀ ਕਰਨ ਵਾਲੇ ਭਗਤ ਜਨਾਂ ਦੇ ਇਹ ਵਿਕਾਰ ਪਾਣੀਹਾਰ, ਪਾਣੀ ਭਰਨ ਵਾਲੇ ਸੇਵਕ ਬਣੇ ਹੋਏ ਹਨ, ਭਾਵ ਗੁਲਾਮ ਬਣੇ ਹੋਏ। ਫਿਰ ਪ੍ਰਸ਼ਨ ਸੀ, ਇਹ ਵਿਕਾਰ ਭਗਤ ਜਨਾਂ ਦੇ ਸੇਵਕ ਕਿਵੇਂ ਬਣੇ ਆ? ਉੱਤਰ ਸੀ ਕਿ ਭਗਤ ਜਨਾਂ ਨੇ ਕਾਮ ਭਾਵ ਕਾਮਨਾਵਾਂ ਨੂੰ ਘੱਟ ਕਰ ਦਿੱਤਾ ਹੈ। ਜਦ ਮਨ ਨਿਰਮਲ ਸਿਮਰਨ ਭਜਨ ਵਿੱਚ ਵੱਲੋਂ ਆਲਸ ਕਰਦਾ, ਤਦ ਉਸ ਉੱਪਰ ਕ੍ਰੋਧ ਕਰਦੇ ਆ, ਮੁਕਤੀ ਦੀ ਪ੍ਰਾਪਤੀ ਕਰਨ ਰੂਪ ਲੋਭ ਕਰਦੇ ਹਨ, ਸਰੀਰਾਂ ਦਾ ਮੋਹ ਨਾਸ਼ ਕਰਕੇ ਪਰਮੇਸ਼ਰ ਨਾਲ ਪ੍ਰੇਮ ਕਰਦੇ ਆ, ਦੇਹ ਦੀ ਹੰਗਤਾ ਨੂੰ ਨਿਵਰਤ ਕਰਕੇ ਆਪਣੇ ਆਪ ਨੂੰ ਸ਼ੁੱਧ ਬ੍ਰਹਮ ਦੀ ਅੰਸ਼ ਨਿਸ਼ਚੈ ਕੀਤਾ ਹੈ। ਰਹਾਉ। ਜਗਤ ਪਾਸ ਤੇ ਲੇਤੇ ਦਾਨ, ਗੋਬਿੰਦ ਭਗਤ ਕੋ ਕਰਹਿ ਸਲਾਮ। ਪਾਤਸ਼ਾਹ ਫਰਮਾਉਂਦੇ, ਸਾਰੇ ਜਗਤ ਸੰਸਾਰ ਦੇ ਪਾਸ ਕੋਲ, ਭਾਵ ਸੰਸਾਰ ਦੇ ਕੋਲੋਂ ਉਹ ਪੰਜੇ ਵਿਕਾਰ ਦਾਨ ਦਾ ਡੰਨ ਲੈਣਾ ਕਰਦੇ ਆ। ਭਾਵ ਕੋਈ ਕਾਮ ਦਾ ਡੰਨ ਭਰਦਾ ਫਿਰਦਾ, ਕੋਈ ਕ੍ਰੋਧ ਦਾ, ਕੋਈ ਲੋਭ ਦਾ, ਕੋਈ ਹੰਕਾਰ ਦਾ ਇਤਿਆਦਿ ਸਾਰੇ ਡੰਨ ਭਰਦੇ ਫਿਰਦੇ। ਪਰੰਤੂ ਗੋਬਿੰਦ ਪਰਮੇਸ਼ਰ ਦੇ ਭਗਤ ਜਨਾਂ ਨੂੰ ਸਲਾਮ ਨਮਸਕਾਰਾਂ ਕਰਦੇ ਇਹ ਪੰਜ, ਭਾਵ ਭਗਤ ਜਨਾਂ ਤੇ ਵਿਕਾਰਾਂ ਦਾ ਜ਼ੋਰ ਨਹੀਂ ਚੱਲਦਾ। ਲੂਟ ਲੇਹ ਸਾਕਤ ਪਤ ਖੋਵਹਿ, ਸਾਧ ਜਨਾ ਪਗ ਮਲ ਮਲ ਧੋਵਹਿ। ਸਾਕਤ ਕਠੋਰ ਚਿੱਤ ਵਾਲੇ, ਸਾਕਤ ਸ਼ਕਤੀ ਦੇ ਉਪਾਸ਼ਕ, ਦੁਬਿਧਾ 'ਚ ਫਸੇ ਹੋਏ ਮਨੁੱਖ, ਕਹਿੰਦੇ ਐਸੇ ਪੁਰਖਾਂ ਦੇ ਅੰਦਰੋਂ ਸ਼ੁਭ ਗੁਣਾਂ ਨੂੰ ਲੁੱਟ ਲੈਂਦੇ ਆ ਤੇ ਉਹਨਾਂ ਦੀ ਪਤ ਇੱਜ਼ਤ ਗੁਆ ਦਿੰਦੇ। ਪਰੰਤੂ ਸੰਤ ਜਨਾਂ ਦੇ ਵਾ ਸ੍ਰੇਸ਼ਟ ਜਨਾਂ ਪੁਰਖਾਂ ਦੇ ਪਗ ਚਰਨਾਂ ਨੂੰ ਮਲ ਮਲ ਕੇ ਧੋਂਦੇ ਹਨ। ਵਾ ਸਾਧ ਮਨ ਨੂੰ ਸਾਧਣ ਜਿੱਤਣ ਵਾਲੇ ਪੁਰਖਾਂ ਦੇ ਚਰਨਾਂ ਨੂੰ ਵਿਕਾਰੀ ਲੋਕ ਨਿਹਾਲ ਹੋਣ ਵਾਸਤੇ ਮਲ ਮਲ ਧੋਂਦੇ ਆ। ਪੰਚ ਪੂਤ ਜਣੇ ਇਕ ਮਾਇ, ਉਤਭੁਜ ਖੇਲ ਕਰ ਜਗਤ ਵਿਆਏ। ਇੱਕ ਮਾਏ ਭਾਵ ਮਾਇਆ ਨੇ ਹੀ ਇਹ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਪੁੱਤਰ ਪੈਦਾ ਕੀਤੇ ਆ।
ਅਤੇ ਉਤਭੁਜ ਉਤਕ੍ਰਿਸ਼ਟ ਭੁਜਾ ਵਾਲੇ ਪਰਮੇਸ਼ਰ ਨਾਲ ਮਿਲ ਕੇ ਜਦ ਮਾਇਆ ਵਿਆਹੇ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋਈ ਤਾਂ ਉਸਨੇ ਸੰਸਾਰ ਦਾ ਖੇਡ ਰਚਨਾ ਕੀਤਾ ਹੈ। ਅਥਵਾ ਇੱਕ ਮਾਇਆ ਨੇ ਪੰਜ ਤੱਤਾਂ ਰੂਪੀ ਪੁੱਤਰ ਪੈਦਾ ਕੀਤੇ, ਪੁਨ੍ਹਾ ਵਿਆਹੇ ਪ੍ਰਸੂਤ ਹੋ ਕੇ ਉਤਭੁਜ ਆਦਿ ਚਾਰ ਖਾਣੀਆਂ ਰੂਪ ਜਗਤ ਦਾ ਖੇਡ ਰਚਨਾ ਕੀਤਾ ਵਾ ਜਗਤ ਨੂੰ ਵਿਆਹੇ ਜਮਾਉਣਾ ਕੀਤਾ ਹੈ। ਤੀਨ ਗੁਣਾ ਕੈ ਸੰਗ ਰਚ ਰਸੇ, ਇਨ ਕੋ ਛੋੜ ਊਪਰ ਜਨ ਬਸੇ। ਸੰਸਾਰ ਦੇ ਜੀਵ ਤਿੰਨ ਰਾਜਸੀ, ਤਾਮਸੀ, ਸਾਤਕੀ ਗੁਣਾਂ ਦੇ ਨਾਲ ਮਿਲ ਕੇ ਸਦਾ ਵਿਸ਼ਿਆਂ ਦੇ ਰਸ ਵਿੱਚ ਤਦਾਕਾਰ ਰਹਿੰਦੇ। ਇਹਨਾਂ ਗੁਣਾਂ ਨੂੰ ਛੱਡ ਕੇ ਸੰਤ ਜਨ ਸਭ ਤੋਂ ਉੱਤੇ ਤੁਰੀਆ ਪਦ ਵਿੱਚ ਬਸੇ ਵਸਦੇ ਆ। ਕਰ ਕਿਰਪਾ ਜਨ ਲੀਏ ਛਡਾਏ, ਜਿਸ ਕੇ ਸੇ ਤਿਨ ਰਖੇ ਹਟਾਏ। ਪਰਮੇਸ਼ਰ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਆਪਣੇ ਭਗਤ ਜਨ ਤਿੰਨਾਂ ਗੁਣਾਂ ਵਾ ਵਿਕਾਰਾਂ ਵਾ ਬੰਧਨਾਂ ਤੋਂ ਛੁਡਾ ਲੈਣ ਕੀਤੇ ਆ। ਇਹ ਤਿੰਨ ਗੁਣ ਵਾ ਕਾਮਾਦਿਕ ਵਿਕਾਰ ਜਿਸ ਵਾਹਿਗੁਰੂ ਦੇ ਪੈਦਾ ਕੀਤੇ ਸੀ, ਉਹ ਉਸੇ ਨੇ ਹੀ ਆਪਣੇ ਭਗਤ ਜਨਾਂ ਵੱਲੋਂ ਹਟਾਏ ਹਟਾ ਕੇ ਰੱਖਣਾ ਕੀਤੇ। ਕਹੋ ਨਾਨਕ ਭਗਤ ਪ੍ਰਭ ਸਾਰ, ਬਿਨ ਭਗਤੀ ਸਭ ਹੋਏ ਖੁਆਰ। ਸਤਿਗੁਰੂ ਸਾਹਿਬ ਜੀ ਕਹੋ ਤੋਂ ਭਾਵ ਕਥਨ ਕਰਦੇ ਆ ਕਿ ਵਿਕਾਰਾਂ ਤੋਂ ਬਚਣ ਵਾਸਤੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਹੀ ਸਾਰ ਸ੍ਰੇਸ਼ਟ ਸਾਧਨ ਆ। ਭਗਤੀ ਹੀ ਕਰਨੀ ਚਾਹੀਦੀ ਆ ਤਾਂ ਸਾਡਾ ਬਚਾਅ ਹੋ ਸਕਦਾ। ਪਰਮੇਸ਼ਰ ਦੀ ਭਗਤੀ ਤੋਂ ਬਗੈਰ ਵੱਡੇ ਰਿਖੀ ਆਦਿ ਸਾਰੇ ਖੁਆਰ ਖਰਾਬ ਹੀ ਹੁੰਦੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।